ਇੱਕ ਛੋਟੇ ਜਿਹੇ ਪਿੰਡ 'ਚ ਇੱਕ ਕਿਸਾਨ ਦਾ ਪੁੱਤਰ ਮੋਹਨ ਰਹਿੰਦਾ ਸੀ, ਜੋ ਕਿ ਬਹੁਤ ਹੀ ਮਿਹਨਤੀ ਅਤੇ ਸਾਫ਼ ਦਿਲ ਦਾ ਇਨਸਾਨ ਸੀ। ਪਰ ਉਹਦੇ 'ਚ ਇੱਕ ਕਮਜ਼ੋਰੀ ਸੀ। ਮੋਹਨ ਆਪਣੀ ਤੁਲਨਾ ਹਮੇਸ਼ਾ ਦੂਸਰਿਆਂ ਨਾਲ ਕਰਦਾ ਸੀ। ਪਿੰਡ 'ਚ ਜਦ ਵੀ ਬੱਚੇ ਰਲ ਕੇ ਦੌੜ ਲਗਾਉਂਦੇ ਤਾਂ ਮੋਹਨ ਸਾਰਿਆਂ ਤੋਂ ਪਿੱਛੇ ਰਹਿ ਜਾਂਦਾ ਸੀ। ਜਦ ਵੀ ਸਾਰੇ ਬੱਚੇ ਇਕੱਠੇ ਹੋ ਕੇ ਖੇਡਦੇ, ਉਹਨਾਂ 'ਚੋਂ ਕੋਈ ਗੀਤ ਗਾਉਂਦਾ, ਕੋਈ ਬੰਸਰੀ ਵਜਾਉਂਦਾ, ਤਾਂ ਮੋਹਨ ਹਰ ਵਾਰੀ ਉਦਾਸ ਹੋ ਜਾਂਦਾ ਸੀ। ਉਹ ਸੋਚਦਾ ਸੀ, ਮੈਂ ਕਿਸੇ ਕੰਮ 'ਚ ਚੰਗਾ ਕਿਉਂ ਨਹੀਂ? ਇਹ ਸਾਰੇ ਮੇਰੇ ਨਾਲੋਂ ਚੰਗੇ ਕਿਉਂ ਨੇ? ਜਦੋਂ ਵੀ ਕੋਈ ਦੋਸਤ ਤਾਰੀਫ ਕਰਦਾ, ਮੋਹਨ ਦੇ ਚਿਹਰੇ ਤੇ ਮੁਸਕਾਨ ਤਾਂ ਹੁੰਦੀ, ਪਰ ਅੰਦਰ ਹੀ ਅੰਦਰ ਉਹ ਟੁੱਟ ਜਾਂਦਾ ਸੀ। ਦਿਨੋਂ ਦਿਨ ਉਹਦਾ ਆਤਮ ਵਿਸ਼ਵਾਸ ਘਟ ਰਿਹਾ ਸੀ। ਇੱਕ ਦਿਨ ਮੋਹਨ ਬਹੁਤ ਹੀ ਉਦਾਸ ਹੋ ਕੇ ਜੰਗਲ ਵੱਲ ਤੁਰ ਪਿਆ। ਉੱਥੇ ਇੱਕ ਸ਼ਾਂਤ ਨਦੀ ਵਹਿੰਦੀ ਸੀ, ਜਿਹਦੇ ਨਾਲ ਹੀ ਇੱਕ ਪਿੱਪਲ ਦਾ ਦਰਖਤ ਵੀ ਸੀ। ਉਹੀ ਦਰਖਤ ਦੀ ਛਾਂ ਹੇਠਾਂ ਇੱਕ ਬਜ਼ੁਰਗ ਸਾਧੂ ਧਿਆਨ ਕਰ ਰਹੇ ਸੀ। ਮੋਹਨ ਸਾਧੂ ਕੋਲ ਬੈਠ ਕੇ ਰੋਣ ਲੱਗਿਆ ਤਾਂ ਸਾਧੂ ਨੇ ਆਪਣੀਆਂ ਅੱਖਾਂ ਖੋਲ੍ਹੀਆਂ ਤਾਂ ਕਹਿਣ ਲੱਗੇ, ਬੇਟਾ, ਰੋ ਕਿਉਂ ਰਿਹਾ ਹੈ? ਕੀ ਪਰੇਸ਼ਾਨੀ ਹੈ? ਤਾਂ ਮੋਹਨ ਨੇ ਕਿਹਾ, ਬਾਬਾ, ਪਤਾ ਨਹੀਂ ਮੈਂ ਇੰਨਾ ਸਧਾਰਨ ਕਿਉਂ ਆ। ਬਾਕੀ ਸਾਰੇ ਬੱਚੇ ਮੇਰੇ ਤੋਂ ਇੰਨੇ ਚੰਗੇ ਨੇ। ਕੋਈ ਗੀਤ ਗਾਉਂਦਾ ਹੈ, ਕੋਈ ਬੰਸਰੀ ਵਜਾਉਂਦਾ ਹੈ ਅਤੇ ਕੋਈ ਤਾਕਤਵਰ ਹੈ, ਪਰ ਮੈਂ ਕਿਸੇ ਵੀ ਕੰਮ ਦਾ ਨਹੀਂ। ਮੈਨੂੰ ਲੱਗਦਾ ਮੈਂ ਕਦੇ ਕੁਝ ਕਰ ਨਹੀਂ ਸਕਦਾ। ਸਾਧੂ ਮੋਹਨ ਦੀਆਂ ਗੱਲਾਂ ਸੁਣ ਕੇ ਮੁਸਕਰਾਏ ਅਤੇ ਕਹਿਣ ਲੱਗੇ, ਬੇਟਾ, ਤੂੰ ਮੇਰੇ ਲਈ ਇੱਕ ਛੋਟਾ ਜਿਹਾ ਕੰਮ ਕਰੇਂਗਾ? ਤਾਂ ਮੋਹਨ ਨੇ ਹੰਝੂ ਸਾਫ਼ ਕੀਤੇ ਅਤੇ ਖੁਸ਼ ਹੋ ਗਿਆ। ਸਾਧੂ ਨੇ ਆਪਣੀ ਥੈਲੀ ਚੋਂ ਦੋ ਬੀਜ ਕੱਢ ਕੇ ਦਿੱਤੇ। ਇੱਕ ਬੀਜ ਪਿੱਪਲ ਦਾ ਸੀ ਅਤੇ ਦੂਜਾ ਸੂਰਜਮੁਖੀ ਦਾ। ਉਹਨਾਂ ਨੇ ਕਿਹਾ, ਦੋਨੋਂ ਬੀਜ ਖੇਤ 'ਚ ਉਗਾ ਦੇਣਾ ਅਤੇ ਰੋਜ਼ ਪਾਣੀ ਦੇਣਾ, ਬਸ ਸਿਰਫ ਇਹੀ ਕੰਮ ਕਰਨਾ। ਮੋਹਨ ਨੇ ਬਿਨਾਂ ਸਵਾਲ ਕੀਤੇ ਐਵੇਂ ਹੀ ਕੀਤਾ। ਕੁਝ ਦਿਨਾਂ ਬਾਅਦ ਸੂਰਜਮੁਖੀ ਦਾ ਪੌਦਾ ਮਿੱਟੀ ਤੋਂ ਬਾਹਰ ਆਇਆ। ਉਹਦੀਆਂ ਹਰੀਆਂ-ਹਰੀਆਂ ਪੱਤੀਆਂ ਅਤੇ ਪੀਲੇ ਫੁੱਲ ਦੇਖ ਕੇ ਸਾਰੇ ਪਿੰਡ ਵਾਲੇ ਹੈਰਾਨ ਰਹਿ ਗਏ। ਲੋਕ ਉਹਦੀ ਤਾਰੀਫ ਕਰਨ ਲੱਗੇ। ਬੱਚੇ ਕਹਿਣ ਲੱਗੇ, ਵਾਹ, ਕਿੰਨੇ ਸੋਹਣੇ ਫੁੱਲ ਨੇ। ਮੋਹਨ ਇਹ ਦੇਖ ਕੇ ਫਿਰ ਉਦਾਸ ਹੋ ਗਿਆ। ਉਹਨੇ ਸੋਚਿਆ, ਪਿੱਪਲ ਦਾ ਬੀਜ ਤਾਂ ਹਲੇ ਵੀ ਨਹੀਂ ਉੱਗਿਆ। ਸ਼ਾਇਦ ਮੈਂ ਵੀ ਇਸੇ ਤਰ੍ਹਾਂ ਬੇਕਾਰ, ਧੀਮਾ ਅਤੇ ਨਾਕਾਮ। ਸੂਰਜਮੁਖੀ ਤੇਜ਼ੀ ਨਾਲ ਵਧਿਆ, ਉਚਾਈ ਉੱਚੀ ਹੋਈ ਅਤੇ ਖੇਤ 'ਚ ਦੂਰੋਂ ਚਮਕਣ ਲੱਗਿਆ। ਸਾਰੇ ਪਿੰਡ ਵਾਲੇ ਵਾਰ-ਵਾਰ ਉੱਥੇ ਫੋਟੋਆਂ ਖਿੱਚਣ ਆਉਂਦੇ। ਮੋਹਨ ਦੇ ਮਨ 'ਚ ਵਾਰ-ਵਾਰ ਉਹੀ ਖਿਆਲ ਆਉਂਦਾ, ਕਾਸ਼ ਮੈਂ ਵੀ ਸੂਰਜਮੁਖੀ ਵਰਗਾ ਹੁੰਦਾ ਤਾਂ ਸਾਰੇ ਮੈਨੂੰ ਵੀ ਇਸੇ ਨਜ਼ਰ ਨਾਲ ਵੇਖਦੇ। ਪਰ ਕੁਝ ਮਹੀਨਿਆਂ ਬਾਅਦ ਸੂਰਜਮੁਖੀ ਦਾ ਰੰਗ ਵੀ ਫਿੱਕਾ ਪੈਣ ਲੱਗਿਆ, ਪੱਤੀਆਂ ਮੁਰਝਾ ਗਈਆਂ ਅਤੇ ਤਣਾ ਵੀ ਡਿੱਗ ਗਿਆ। ਜਲਦ ਹੀ ਸੂਰਜਮੁਖੀ ਦਾ ਫੁੱਲ ਖੇਤ ਵਿੱਚ ਹੀ ਗਾਇਬ ਹੋ ਗਿਆ। ਇਹੀ ਬੀਜ ਉਹੀ ਜਗ੍ਹਾ ਤੇ ਪਿੱਪਲ ਦਾ ਪੌਦਾ ਬਣ ਕੇ ਮਿੱਟੀ 'ਚੋਂ ਹੌਲੀ-ਹੌਲੀ ਬਾਹਰ ਨਿਕਲਣ ਲੱਗਿਆ। ਸ਼ੁਰੂ 'ਚ ਲੋਕ ਉਹਨੂੰ ਜ਼ਿਆਦਾ ਅਹਿਮੀਅਤ ਤਾਂ ਨਹੀਂ ਦਿੰਦੇ ਸੀ, ਪਰ ਮੋਹਨ ਰੋਜ਼ ਉਹਦੀ ਦੇਖਭਾਲ ਕਰਦਾ ਰਿਹਾ। ਸਾਲੋਂ ਸਾਲ ਇਹ ਪੌਦਾ ਵੱਡਾ ਹੁੰਦਾ ਗਿਆ ਅਤੇ ਇੱਕ ਮਜ਼ਬੂਤ ਦਰਖਤ ਦੇ ਰੂਪ ਵਿੱਚ ਬਦਲ ਗਿਆ। ਉਹਦੀ ਛਾਂ ਹੇਠਾਂ ਬੈਠ ਕੇ ਲੋਕ ਆਰਾਮ ਕਰਨ ਲੱਗੇ। ਬੱਚੇ ਖੇਲਦੇ, ਬੁੱਢੇ ਵਿਸ਼ਰਾਮ ਕਰਦੇ, ਪੰਛੀਆਂ ਨੇ ਆਲ੍ਹਣੇ ਪਾ ਲਏ। ਹੁਣ ਪਿੱਪਲ ਇੱਕ ਦਰਖਤ ਨਹੀਂ, ਸਗੋਂ ਪੂਰੇ ਪਿੰਡ ਦਾ ਸਹਾਰਾ ਬਣ ਗਿਆ ਸੀ। ਇੱਕ ਦਿਨ ਸਾਧੂ ਫਿਰ ਮੋਹਨ ਕੋਲੇ ਆਏ ਅਤੇ ਬੋਲੇ, ਦੇਖ ਬੇਟਾ, ਸੂਰਜਮੁਖੀ ਜਲਦੀ ਹੀ ਖਿਲਿਆ ਸੀ ਅਤੇ ਜਲਦੀ ਹੀ ਮੁਰਝਾ ਗਿਆ, ਪਰ ਪਿੱਪਲ ਦੇਰ ਨਾਲ ਵੱਡਾ ਹੋਇਆ ਅਤੇ ਪੂਰੇ ਪਿੰਡ ਨੂੰ ਸਹਾਰਾ ਦੇ ਰਿਹਾ। ਇਸੇ ਲਈ ਹਰ ਬੀਜ ਦੀ ਆਪਣੀ ਗਤੀ ਅਤੇ ਤਾਕਤ ਹੁੰਦੀ ਹੈ। ਜੇ ਪਿੱਪਲ ਸੂਰਜਮੁਖੀ ਨਾਲ ਤੁਲਨਾ ਕਰਦਾ ਤਾਂ ਕਦੇ ਵੀ ਵੱਡਾ ਨਾ ਹੁੰਦਾ।
ਮੋਹਨ ਦੇ ਚਿਹਰੇ ਤੇ ਰੌਣਕ ਆ ਗਈ, ਜਿਵੇਂ ਕਿ ਉਹਦੇ ਦਿਲ ਤੋਂ ਕੋਈ ਬੋਝ ਉਤਰ ਗਿਆ ਹੋਵੇ। ਉਹਨੂੰ ਸਮਝ ਆ ਗਿਆ ਸੀ ਕਿ ਆਪਣੀ ਤੁਲਨਾ ਦੂਜਿਆਂ ਨਾਲ ਕਰਨੀ ਬੇਵਕੂਫੀ ਹੈ ਅਤੇ ਹਰ ਇਨਸਾਨ ਦਾ ਆਪਣਾ ਸਮਾਂ, ਆਪਣਾ ਹੁਨਰ ਅਤੇ ਆਪਣੀ ਜਗ੍ਹਾ ਹੁੰਦੀ ਹੈ। ਮੋਹਨ ਸਾਧੂ ਦੇ ਪੈਰਾਂ 'ਚ ਡਿੱਗ ਕੇ ਬੋਲਿਆ, "ਬਾਬਾ, ਹੁਣ ਮੈਂ ਸਮਝ ਗਿਆ, ਮੈਨੂੰ ਖੁਦ ਨੂੰ ਕਮਜ਼ੋਰ ਨਹੀਂ ਸਮਝਣਾ ਚਾਹੀਦਾ। ਮੈਨੂੰ ਆਪਣੀ ਮਿਹਨਤ ਕਰਨੀ ਚਾਹੀਦੀ ਹੈ ਅਤੇ ਆਪਣੇ ਸਮੇਂ ਦਾ ਇੰਤਜ਼ਾਰ ਕਰਨਾ ਚਾਹੀਦਾ ਹੈ।" ਸਾਧੂ ਖੁਸ਼ ਹੋਏ ਅਤੇ ਬੋਲੇ, "ਇਹੀ ਸਮਝਦਾਰੀ ਹੈ ਬੇਟਾ। ਯਾਦ ਰੱਖੋ ਬੇਟਾ, ਕੋਈ ਵੀ ਪੌਦਾ ਰਾਤੋਂ ਰਾਤ ਨਹੀਂ ਵੱਡਾ ਹੁੰਦਾ, ਉਹਨੂੰ ਸਮਾਂ ਚਾਹੀਦਾ ਹੁੰਦਾ ਹੈ। ਇਨਸਾਨ ਵੀ ਉਸੇ ਤਰ੍ਹਾਂ ਹੀ ਹੈ, ਹਰ ਕਿਸੇ ਦਾ ਖੇਡਣ ਦਾ ਸਮਾਂ ਅਲੱਗ ਹੁੰਦਾ ਹੈ।" ਦੋਸਤੋ, ਇਹੀ ਗੱਲ ਸਾਡੀ ਜ਼ਿੰਦਗੀ ਤੇ ਵੀ ਲਾਗੂ ਹੁੰਦੀ ਹੈ। ਅਸੀਂ ਹਮੇਸ਼ਾ ਸੋਚਦੇ ਹਾਂ ਲੋਕ ਸਾਡੇ ਨਾਲੋਂ ਅੱਗੇ ਨਿਕਲ ਗਏ ਨੇ, ਕੋਈ ਸਕੂਲ 'ਚ ਅੱਗੇ ਨਿਕਲ ਗਿਆ, ਕੋਈ ਨੌਕਰੀ 'ਚ, ਕੋਈ ਅਮੀਰ ਬਣ ਗਿਆ। ਸਾਨੂੰ ਲੱਗਦਾ ਅਸੀਂ ਪਿੱਛੇ ਰਹਿ ਗਏ ਹਾਂ, ਪਰ ਸੱਚ ਇਹ ਹੈ, ਹਰ ਕਿਸੇ ਦੀ ਜ਼ਿੰਦਗੀ ਦਾ ਆਪਣਾ ਸਮਾਂ ਹੁੰਦਾ ਹੈ। ਕਿਸੇ ਦਾ ਸੂਰਜਮੁਖੀ ਵਾਂਗ ਜਲਦੀ ਖਿਲਣਾ ਅਤੇ ਖਤਮ ਹੋ ਜਾਣਾ, ਕਿਸੇ ਦਾ ਪਿੱਪਲ ਵਾਂਗ ਹੌਲੀ-ਹੌਲੀ ਵੱਡਾ ਹੋਣਾ ਤੇ ਟਿਕੇ ਰਹਿਣਾ, ਸਾਰਿਆਂ ਨੂੰ ਸਹਾਰਾ ਦੇਣਾ। ਇਸ ਲਈ ਖੁਦ ਦੀ ਤੁਲਨਾ ਕਿਸੇ ਨਾਲ ਵੀ ਨਾ ਕਰੋ। ਤੁਹਾਡਾ ਸਮਾਂ ਵੀ ਆਊ ਅਤੇ ਜਦ ਵੀ ਆਊਗਾ, ਲੋਕ ਸਿਰਫ ਤੁਹਾਡੀ ਕੀਮਤ ਨੂੰ ਸਮਝਣਗੇ। ਇਸੇ ਤਰ੍ਹਾਂ ਸਾਨੂੰ ਇਸ ਕਹਾਣੀ ਤੋਂ ਸਿੱਖਿਆ ਮਿਲਦੀ ਹੈ, ਆਪਣੀ ਤੁਲਨਾ ਕਦੇ ਵੀ ਦੂਜਿਆਂ ਨਾਲ ਨਾ ਕਰੋ, ਖੁਦ ਤੇ ਭਰੋਸਾ ਰੱਖੋ, ਮਿਹਨਤ ਕਰਦੇ ਰਹੋ। ਜਦ ਵੀ ਤੁਹਾਡਾ ਸਮਾਂ ਆਊਗਾ, ਤੁਹਾਡੇ ਤੋਂ ਬਿਨਾਂ ਕੋਈ ਵੀ ਹੋਰ ਮਜ਼ਬੂਤ ਨਹੀਂ ਹੋਣਾ। ਧੰਨਵਾਦ।